ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਸਿਹਤ ਸੰਬੰਧੀ ਬਹੁਤ ਹੀ ਮਹੱਤਵਪੂਰਨ ਸਮੱਸਿਆ ਬਾਰੇ, ਜੋ ਅਕਸਰ ਹੀ ਲੋਕਾਂ ਨੂੰ ਪਤਾ ਨਹੀਂ ਹੁੰਦੀ, ਪਰ ਇਹ ਅੰਦਰੋਂ ਅੰਦਰ ਹੀ ਬਹੁਤ ਨੁਕਸਾਨ ਪਹੁੰਚਾਉਂਦੀ ਰਹਿੰਦੀ ਹੈ। ਉਹ ਸਮੱਸਿਆ ਹੈ ਖੂਨ ਦਾ ਗਾੜਾ ਹੋ ਜਾਣਾ। ਅੱਜ ਤੁਸੀਂ ਜਾਣੋਗੇ ਖੂਨ ਗਾੜੇ ਹੋਣ ਦੇ ਅਸਲ ਕਾਰਨ ਕੀ ਹਨ ਅਤੇ ਇਸ ਨਾਲ ਤੁਹਾਡੇ ਸਰੀਰ ਨੂੰ ਕਿਹੜੇ-ਕਿਹੜੇ ਵੱਡੇ ਖਤਰੇ ਹੋ ਸਕਦੇ ਹਨ। ਨਾਲ ਹੀ ਤੁਸੀਂ ਜਾਣੋਗੇ ਇਸ ਨੂੰ ਕੁਦਰਤੀ ਤਰੀਕੇ ਦੇ ਨਾਲ ਕਿਵੇਂ ਠੀਕ ਕੀਤਾ ਜਾ ਸਕਦਾ ਹੈ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ।
ਸਰ ਜੀ, ਅੱਜ ਕੱਲ ਖੂਨ ਗਾੜੇ ਹੋਣ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਗਈ ਹੈ।
ਜੀ।
ਇਹ ਸਮੱਸਿਆ ਅਸਲ ਕੀ ਹੈ ਤੇ ਇਸ ਦੇ ਪਿੱਛੇ ਕੀ ਕਾਰਨ ਹਨ?
ਜੀ ਬਿਲਕੁਲ। ਦੇਖੋ, ਇਸ ਸਮੱਸਿਆ ਨੂੰ ਸਮਝਣ ਲਈ ਆਪਣੇ ਬਲੱਡ ਸਰਕੂਲੇਸ਼ਨ ਸਿਸਟਮ ਜਿਹੜਾ, ਖੂਨ ਪ੍ਰਵਾਹ ਦਾ ਜਿਹੜਾ ਸਿਸਟਮ ਹੈ ਸਾਰਾ, ਉਹਨੂੰ ਸਮਝਣਾ ਪਵੇਗਾ।
ਜੀ।
ਸਾਡਾ ਇਹ ਇੱਕ ਐਸਾ ਸਿਸਟਮ ਹੈ ਜਿਹੜਾ ਸਾਰੇ ਪਾਸਿਓਂ ਬੰਦ ਹੁੰਦਾ ਹੈ, ਇਹਦੇ ਵਿੱਚ ਜਾਣ ਦਾ ਕੋਈ ਰਸਤਾ ਨਹੀਂ ਹੈਗਾ। ਸੋ ਹਾਰਟ ਜਿਹਨੇ ਦਿਲ ਖੂਨ ਨੂੰ ਪੰਪ ਕਰਨਾ ਤੇ ਉਹ ਉਹਨੂੰ ਫਿਰ ਜਿਹੜਾ ਪੰਪ ਹੋਇਆ ਖੂਨ ਹੈ, ਇਹਨੂੰ ਨਾੜੀਆਂ ਦੇ ਜ਼ਰੀਏ ਸਰੀਰ ਦੇ ਇੱਕ ਇੱਕ ਸੈੱਲ ਤੱਕ ਪਹੁੰਚਾਉਣਾ।
ਜੀ।
ਤੇ ਜਿਹੜਾ ਇਹ ਜਿਹੜਾ ਪਹੁੰਚਾਉਣਾ ਹੈ, ਉਹਦੇ ਵਿੱਚ ਆਕਸੀਜਨ ਤੇ ਪੋਸ਼ਣ ਦੋਨੋਂ ਚੀਜ਼ਾਂ, ਜੋ ਵੀ ਜ਼ਰੂਰੀ ਚੀਜ਼ਾਂ ਸੈੱਲ ਵਾਸਤੇ ਨੇ, ਉਹ ਸਾਰੀਆਂ ਉਹ ਤੱਕ ਪਹੁੰਚਾਉਣੀਆਂ, ਤੇ ਫਿਰ ਉਹਦਾ ਜੋ ਵੇਸਟੇਜ ਬਚਿਆ ਹੋਇਆ ਉਹਨੂੰ ਵਾਪਸ ਫੇਰ ਛੱਡੀ ਹੋਈ ਕਾਰਬਨ ਡਾਈਆਕਸਾਈਡ ਤੇ ਜਿਹੜੇ ਵੇਸਟੇਜ ਛੱਡਿਆ ਉਹਨੂੰ ਲੈ ਕੇ ਫੇਰ ਕਿਡਨੀ ਤੱਕ ਜਾਣਾ ਤੇ ਕਿਡਨੀ ਨੇ ਉਹਨੂੰ ਫੇਰ ਫਿਲਟਰ ਕਰਕੇ ਸਾਫ਼ ਕਰ ਦੇਣਾ। ਇਹ ਇੱਕ ਸਿਸਟਮ ਹੈ ਸਾਰਾ।
ਜੀ।
ਹੁਣ ਇਸ ਸਿਸਟਮ ਦੇ ਵਿੱਚ ਦੇਖਿਆ ਜਾਏ ਤੇ ਜੋ ਸਾਇੰਸ ਕਹਿੰਦੀ ਹੈ ਕਿ ਇੰਨੀਆਂ ਲੰਮੀਆਂ ਨਾੜੀਆਂ ਨੇ, ਅਗਰ ਸਾਰੀਆਂ ਨਾੜੀਆਂ ਨੂੰ ਇੱਕ ਦੂਜੇ ਨਾਲ ਜੋੜਤਾ ਜਾਵੇ ਤੇ ਇੰਨੀਆਂ ਲੰਮੀਆਂ ਨਾੜੀਆਂ ਨੇ ਕਿ ਪੂਰੀ ਧਰਤੀ ਦੇ ਦੁਆਲੇ ਢਾਈ ਚੱਕਰ ਆ ਜਾਂਦੇ ਇੱਕ ਇਨਸਾਨ ਦੇ ਵਿੱਚ, ਇੰਨੀਆਂ ਲੰਮੀਆਂ ਖੂਨ ਦੀਆਂ ਨਾੜੀਆਂ।
ਜੀ।
ਤੁਸੀਂ ਦੇਖੋ ਕਿ ਉਹਦੇ ਵਾਸਤੇ ਕਿੰਨੀਆਂ ਕੁ ਪਤਲੀਆਂ ਪਤਲੀਆਂ ਨਾੜੀਆਂ ਹੋਣਗੀਆਂ, ਬਰੀਕ ਨਾੜੀਆਂ ਹੋਣਗੀਆਂ, ਜਿਨ੍ਹਾਂ ਰਾਹੀਂ ਇਸ ਖੂਨ ਨੇ ਗੁਜ਼ਰਨਾ ਹੈ।
ਜੀ।
ਸੋ ਉਹਦੇ ਵਾਸਤੇ ਕੁਦਰਤ ਨੇ ਇੱਕ ਨਿਰਧਾਰਤ ਕੀਤੀ ਹੈ ਉਹਦੀ ਉਹਦਾ ਇੱਕ ਸੰਘਣਾਪਨ ਕਿ ਕਿੰਨਾ ਕੁ ਗਾੜਾ ਖੂਨ ਹੋਣਾ ਚਾਹੀਦਾ। ਸੋ ਅਕਸਰ ਖੂਨ ਜਿਹੜਾ ਇਹ ਪਤਲਾ ਹੁੰਦਾ ਹੈ, ਜਿਹਦੇ ਵਿੱਚ ਰਕਤ ਲਾਲ ਰਕਤ ਕੋਸ਼ਿਕਾਵਾਂ ਹੁੰਦੀਆਂ ਨੇ, ਜਿਨ੍ਹਾਂ ਦਾ ਕੰਮ ਹੈ ਆਕਸੀਜਨ ਲੈ ਕੇ ਜਾਣਾ। ਹੋਰ ਵੀ ਜਿਹੜੇ ਡਬਲਯੂ ਬੀ ਸੀ ਹੋ ਗਏ, ਪਲੇਟਲੈਟਸ ਜਿਹੜੇ ਨੇ, ਇਹ ਸਾਰੇ ਬਲੱਡ ਦੇ ਵਿੱਚ ਹੁੰਦੇ ਨੇ ਤੇ ਇੱਕ ਸਹੀ ਮਿਕਦਾਰ ਉਹਨਾਂ ਦੀ ਹੁੰਦੀ ਹੈ। ਜਦੋਂ ਇਹ ਸਹੀ ਹੁੰਦਾ ਹੈ ਤੇ ਬਲੱਡ ਇੱਕ ਨਾਰਮਲ ਹੁੰਦਾ। ਹੁਣ ਜਿਹੜਾ ਅੱਜ ਕੱਲ੍ਹ ਗਾੜੇ ਖੂਨ ਦੀ ਸਮੱਸਿਆ ਆ ਰਹੀ ਹੈ, ਇਹਦੇ ਪਿੱਛੇ ਬਹੁਤ ਸਾਰੀਆਂ ਗਲਤੀਆਂ ਨੇ।
ਜੀ।
ਕੁਦਰਤ ਨੇ ਜੋ ਕੁਝ ਬਣਾਇਆ ਸੀ, ਅਸੀਂ ਉਸ ਨੂੰ ਆਪ ਡਿਸਟਰਬ ਕਰਨਾ ਸ਼ੁਰੂ ਕੀਤਾ ਹੋਇਆ।
ਨਹੀਂ ਤੇ ਇਨਸਾਨ ਦੀ ਉਮਰ ਤੇ ਬੜੀ ਲੰਮੀ ਹੈ।
ਜੀ।
ਠੀਕ ਹੈ, ਅੱਜ ਕੱਲ੍ਹ ਜਿਹੜੇ ਵੀ ਲੋਕ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੇ ਨੇ, ਉਹ ਸਿਹਤਮੰਦ ਤੇ ਲੰਮੀ ਉਮਰ ਦੇ ਹੁੰਦੇ ਜਾ ਰਹੇ। ਸੋ ਇਹ ਹੁਣ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਿਆ। ਖੂਨ ਦਾ ਗਾੜਾ ਹੋਣ ਦੇ ਪਿੱਛੇ ਬਹੁਤ ਸਾਰੇ ਕਾਰਨਾਂ ਦੇ ਵਿੱਚੋਂ ਜਿਹੜਾ ਪਹਿਲਾ ਕਾਰਨ ਹੈ, ਉਹ ਹੈ ਅਨਅਬਜ਼ੌਰਬਡ, ਅਨਯੂਟਿਲਾਈਜ਼ ਹੋਏ ਪੋਸ਼ਕ ਤੱਤ।
ਜੀ।
ਅਸੀਂ ਕੋਈ ਵੀ ਖਾਣਾ ਜਦੋਂ ਖਾਂਦੇ ਹਾਂ ਤੇ ਉਹ ਉਸ ਖਾਣੇ ਦੇ ਜਿਹੜੇ ਪੋਸ਼ਕ ਤੱਤ ਨੇ, ਉਹ ਸਾਡੀਆਂ ਅੰਤੜੀਆਂ ਉਹਨਾਂ ਨੂੰ ਬਲੱਡ ਦੇ ਵਿੱਚ ਸ਼ਿਫਟ ਕਰ ਦਿੰਦੀਆਂ ਨੇ। ਤੇ ਜੇ ਉਹ ਸਹੀ ਪੋਸ਼ਕ ਤੱਤ ਨੇ, ਯਾਨੀ ਕਿ ਪ੍ਰੋਟੀਨ ਵੀ ਸਹੀ ਹੈ, ਉਹ ਸਾਰੇ ਜਿੰਦਾ ਨੇ, ਜਿੱਥੇ ਜਿੱਥੇ ਯੂਜ਼ ਹੋਣਾ ਹੈ, ਮਟੀਰੀਅਲ ਇਸਤੇਮਾਲ ਹੋਣ ਦੇ ਕਾਬਿਲ ਹੈ, ਤੇ ਉਹ ਤੇ ਆ ਜਾ ਕੇ ਜਿੱਥੇ ਜਿੱਥੇ ਲੱਗਣਾ ਸੀ ਲੱਗ ਜਾਏਗਾ।
ਜੀ।
ਤੇ ਜੇ ਉਹ ਇਸ ਕਾਬਿਲ ਹੀ ਨਹੀਂ ਕਿਤੇ ਲੱਗ ਸਕੇ, ਤੇ ਉਹਦਾ ਕੀ ਹੋਏਗਾ ਭਲਾ?
ਉਹ ਖੂਨ ਚ ਘੁੰਮਦਾ ਰਹੇਗਾ।
ਖੂਨ 'ਚ ਘੁੰਮੇਗਾ ਜਦ ਤੱਕ ਕਿਡਨੀਆਂ ਉਹਨੂੰ ਫਿਲਟਰ ਕਰਕੇ ਬਾਹਰ ਨਹੀਂ ਕੱਢਦੀਆਂ।
ਜੀ।
ਹਾਂਜੀ, ਤੇ ਜੇ ਉਹ ਖੂਨ ਦੇ ਵਿੱਚ ਘੁੰਮਣ ਡਿਆ ਤੇ ਬਲੱਡ ਨੂੰ ਗਾੜ੍ਹਿਆ ਕਰੇਗਾ ਨਿਸ਼ਚਿਤ ਤੌਰ ਤੇ।
ਜੀ।
ਇੱਕ ਅਨਯੂਜ਼ਡ ਨਿਊਟ੍ਰੀਐਂਟਸ ਜਿਹੜੇ ਬਲੱਡ ਦੇ ਵਿੱਚ ਘੁੰਮਦੇ ਨੇ, ਪਹਿਲੀ ਚੀਜ਼ ਤੇ ਇਹ ਹੈ। ਦੂਸਰੀ, ਹੁਣ ਖੂਨ ਨੂੰ ਪਤਲਿਆ ਰੱਖਣ ਵਾਸਤੇ ਕਿਹੜੀ ਚੀਜ਼ ਦੀ ਲੋੜ ਹੈ? ਪਾਣੀ।
ਜੀ।
ਸਭ ਤੋਂ ਜ਼ਿਆਦਾ ਉਹਦੇ 'ਚ ਪਾਣੀ ਹੈ। ਸਾਡਾ ਸਰੀਰ 'ਚ ਸੱਤਰ ਪਰਸੈਂਟ ਪਾਣੀ ਹੈ ਤੇ ਖੂਨ 'ਤੇ ਜਿਹੜਾ ਹੈ ਹੀ, ਉਹਦੇ 'ਚ ਜਿਹੜੇ ਤੱਤ ਹੁੰਦੇ, ਕਣ ਕਣ ਹੁੰਦੇ ਨੇ, ਉਹ ਤੇ ਬੜਾ ਥੋੜ੍ਹਾ, ਜ਼ਿਆਦਾ ਮਾਤਰਾ 'ਚ ਉਹ ਪਾਣੀ ਹੈ। ਦੂਸਰਾ ਵੱਡਾ ਕਾਰਨ ਹੈ ਪਾਣੀ ਦਾ ਘੱਟ ਪੀਣਾ। ਸੋ ਜਦੋਂ ਕੋਈ ਵੀ ਇਨਸਾਨ ਪੂਰੇ ਦਿਨ ਦੇ ਵਿੱਚ ਸੱਤ ਅੱਠ ਗਲਾਸ ਪਾਣੀ ਨਹੀਂ ਪੀਂਦਾ, ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰੀ ਹੈ, ਜਦੋਂ ਨਹੀਂ ਪੀਂਦਾ, ਜਦੋਂ ਪਾਣੀ ਦੀ ਕਮੀ ਹੋਏਗੀ ਸਰੀਰ ਦੇ ਵਿੱਚ, ਨਿਰਸੰਦੇਹ ਜਦੋਂ ਲਿਕੁਇਡ ਘਟੇਗਾ ਤੇ ਜਿਹੜਾ ਉਹਦੇ ਵਿੱਚ ਸੋਲਿਡ ਹੈ ਉਹਦੀ ਰੇਸ਼ੋ ਵੱਧ ਜਾਏਗੀ ਤੇ ਖੂਨ ਗਾੜਾ ਹੋਏਗਾ।
ਜੀ।
ਅਗਲਾ ਅੱਜ ਦਾ ਇੱਕ ਵੱਡਾ ਕਾਰਨ ਹੋਰ ਹੋ ਗਿਆ ਆ, ਇਹ ਨੇ ਕੋਲਡ ਡਰਿੰਕ ਤੇ ਸ਼ਰਾਬ।
ਜੀ।
ਅੱਜ ਕੱਲ੍ਹ ਇਹਦਾ ਇਸਤੇਮਾਲ, ਕਿਉਂਕਿ ਇਨਸਾਨ ਦੀਆਂ ਬਣਾਈਆਂ ਚੀਜ਼ਾਂ ਨੇ ਸਾਰੀਆਂ।
ਜੀ ਬਿਲਕੁਲ।
ਹਾਂਜੀ, ਇਹ ਕੁਦਰਤ ਨੇ ਨਹੀਂ ਸੀ ਬਣਾਈਆਂ। ਇਹਨਾਂ ਨੂੰ ਦੇਖਿਆ ਗਿਆ ਜਦੋਂ ਇਹ ਸਰੀਰ 'ਚ ਜਾਂਦੀਆਂ ਨੇ ਤੇ ਇਹ ਸਰੀਰ ਦੇ ਵਿੱਚੋਂ ਪਾਣੀ ਨੂੰ ਬਾਹਰ ਕੱਢ ਦਿੰਦੀਆਂ। ਜਿਹੜੀ ਸ਼ਰਾਬ ਹੈ ਇਹ ਵੀ ਡੀਹਾਈਡਰੇਟ ਕਰਦੀ ਹੈ ਤੇ ਕੋਲਡ ਡਰਿੰਕ ਵੀ, ਚਾਹ ਕੌਫੀ ਜ਼ਿਆਦਾ ਜਿਹੜੀ, ਇਹ ਵੀ ਬਹੁਤ ਜ਼ਿਆਦਾ ਡੀਹਾਈਡਰੇਟ ਕਰਦੀ ਹੈ।
ਜੀ।
ਸੋ ਇਹ ਵੀ ਪਿੱਛੇ ਕਾਰਨ ਹੈ। ਇੱਕ ਹੋਰ ਕਾਰਨ ਹੈ ਜਿਹੜੀ ਸਿਗਰਟ ਲੋਕ ਜਿਹੜੇ ਪੀਂਦੇ ਨੇ, ਜਿਹੜੇ ਤੇ ਪੀਂਦੇ ਨੇ ਉਹ ਤੇ ਪੀ ਰਹੇ, ਨੁਕਸਾਨ ਕਰ ਹੀ ਰਹੇ ਨੇ, ਲੇਕਿਨ ਜਿਹੜਾ ਧੂੰਆਂ ਛੱਡ ਰਹੇ ਉਹਨਾਂ ਨੂੰ ਵੀ ਜਾਂਦਾ ਜਿਹੜੇ ਨਹੀਂ ਪੀਂਦੇ।
ਜੀ ਬਿਲਕੁਲ।
ਪੈਸਿਵ ਸਮੋਕਿੰਗ ਜਿਹੜੀ ਉਹ ਜ਼ਿਆਦਾ ਖਤਰਨਾਕ ਹੈ। ਸੋ ਇਹਦੇ ਵਿੱਚ ਵੀ ਜਿਹੜੀ ਨਿਕੋਟਿਨ ਹੈ ਇਹ ਵੀ ਖੂਨ ਨੂੰ ਗਾੜ੍ਹਿਆਂ ਕਰਦੀ ਹੈ। ਸੋ ਇਹ ਵੀ ਇੱਕ ਵੱਡਾ ਕਾਰਨ ਹੈ। ਇੱਕ ਹੋਰ ਕਾਰਨ ਜਿਹੜਾ ਸਟ੍ਰੈਸ, ਅੱਜ ਜਿਹਨੂੰ ਵੀ ਦੇਖੋ ਜੀ ਸਟ੍ਰੈਸ ਬਹੁਤ ਹੈ ਜੀ, ਤਣਾਅ ਬਹੁਤ ਹੈਗਾ, ਠੀਕ ਹੈ ਜੀ, ਡਿਪਰੈਸ਼ਨ, ਐਂਜ਼ਾਈਟੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਇਹ ਤੁਹਾਡੇ ਹਾਰਮੋਨ ਨੂੰ ਹੀ ਗੜਬੜ ਕਰਦੀ ਹੈ।
ਜੀ।
ਕਿਉਂਕਿ ਚਿੰਤਾ ਵਾਲੇ ਹਾਰਮੋਨ ਜਿਹੜੇ ਨੇ, ਚਿੰਤਾ ਬਾਰੇ ਕਿਹਾ ਜਾਂਦਾ ਚਿੰਤਾ ਚਿਤਾ ਬਰਾਬਰ।
ਜੀ ਬਿਲਕੁਲ।
ਠੀਕ ਹੈ। ਸੋ ਜਿਹੜੇ ਜਦੋਂ ਤੁਹਾਡੇ ਹਾਰਮੋਨ, ਹੈਪੀ ਹਾਰਮੋਨ ਘੱਟ ਜਾਂਦੇ ਨੇ ਤੇ ਸਟ੍ਰੈਸ ਵਾਲੇ ਹਾਰਮੋਨ ਸਰੀਰ 'ਚ ਜ਼ਿਆਦਾ ਬਣਦੇ ਨੇ, ਤੇ ਇਹ ਵੀ ਖੂਨ ਦੇ ਉੱਤੇ ਬਹੁਤ ਅਸਰ ਪਾਉਂਦੇ ਨੇ ਤੇ ਇਹ ਵੀ ਉਹਨੂੰ ਗਾੜਾ ਕਰਨ ਦੇ ਵਿੱਚ ਮਦਦ ਕਰਦੇ। ਅਗਲਾ ਇੱਕ ਵੱਡਾ ਕਾਰਨ ਜਿਹੜਾ ਉਹ ਸਾਡਾ ਖਾਣਾ ਹੈ। ਜਿਹੜੇ ਲੋਕ ਵੀ ਜ਼ਿਆਦਾ ਤਲਿਆ ਹੋਇਆ ਖਾਣਾ ਜਾਂ ਪੈਕਟਾਂ ਦਾ ਬੰਦ ਖਾਣਾ, ਫਿਰ ਜਿਹੜਾ ਜਿਹਨੂੰ ਜੰਕ ਫੂਡ ਕਹਿੰਦੇ ਨੇ, ਜ਼ਿਆਦਾ ਖਾ ਰਹੇ ਨੇ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਅਨਯੂਜ਼ ਯੂਜ਼ ਯੂਜ਼ ਨਾ ਹੋਣ ਵਾਲੇ ਨਿਊਟ੍ਰੀਐਂਟ ਸਭ ਤੋਂ ਜ਼ਿਆਦਾ ਇਹਨਾਂ 'ਚ ਨੇ, ਠੀਕ ਹੈ।
ਜੀ ਬਿਲਕੁਲ।
ਉਹ ਜਦੋਂ ਬਲੱਡ 'ਚ ਜਾਣੇ ਨੇ ਤੇ ਉਹ ਮੈਂ ਪਹਿਲੇ ਦੱਸਿਆ, ਸੋ ਇਹ ਵੀ ਇੱਕ ਵੱਡਾ ਕਾਰਨ ਬਣਦੇ ਨੇ ਜੰਕ ਫੂਡ ਜਿਹੜਾ। ਸੋ ਇੱਕ ਚੀਜ਼ ਜਿਹੜੀ ਹੋਰ ਹੈ ਕਿ ਹਰੀਆਂ ਜਿਹੜੀਆਂ ਚੀਜ਼ਾਂ ਨੇ, ਤਾਜ਼ੀਆਂ ਹਰੀਆਂ ਸਬਜ਼ੀਆਂ ਜਾਂ ਹਰੇ ਪੱਤੇ ਦਾ ਜਿਹੜੇ ਨੇ, ਸਾਡੇ ਪੁਰਾਣੇ ਬਜ਼ੁਰਗ ਨਾ ਚਟਨੀਆਂ ਚੁਟਨੀਆਂ ਬਥੇਰੀਆਂ ਕੁੱਟ ਕੇ ਖਾਂਦੇ ਹੁੰਦੇ ਸੀ।
ਜੀ ਬਿਲਕੁਲ।
ਅੱਜ ਕੱਲ੍ਹ ਅਸੀਂ ਇਹਨਾਂ ਨੂੰ ਭੁਲਾ ਹੀ ਦਿੱਤਾ। ਅਸੀਂ ਜੇ ਚਟਨੀ ਵੀ ਲਿਆਉਂਦੇ ਵੀ ਆ ਤੇ ਉਹ ਰੈਡੀਮੇਡ ਲੈ ਆਉਂਦੇ ਹਾਂ ਜੀ, ਹਰੀ ਚਟਨੀ, ਰੈੱਡ ਚਟਨੀ, ਉਹ ਮਿਲਦੀ ਹੈ ਮਾਰਕੀਟ ਵਿੱਚ।
ਜੀ।
ਉਹ ਸਾਰੀਆਂ ਕੈਮੀਕਲਾਂ ਨਾਲ ਬਣੀਆਂ ਨੇ। ਉਹਦੇ ਵਿੱਚ ਜੋ ਹੋਣਾ ਚਾਹੀਦਾ, ਅਸਲੀ ਚਟਨੀ ਦਾ ਜਿਹੜਾ ਮਕਸਦ ਹੁੰਦਾ ਹੈ, ਹਰੇ ਗ੍ਰੀਨ ਲੀਫ ਜਿਹੜੇ ਨੇ ਉਹਨਾਂ ਦੇ ਵਿੱਚ ਨਾਈਟ੍ਰੇਟਸ ਹੁੰਦੇ ਨੇ, ਤੇ ਨਾਈਟ੍ਰੇਟਸ ਜਿਹੜੇ ਨੇ ਉਹ ਸਾਡੇ ਸਰੀਰ 'ਚ ਜਾ ਕੇ ਨਾਈਟ੍ਰਿਕ ਆਕਸਾਈਡ ਉਹਨਾਂ ਤੋਂ ਪ੍ਰੋਡਿਊਸ ਹੁੰਦਾ ਬਣਦਾ ਹੈ। ਤੇ ਨਾਈਟ੍ਰਿਕ ਆਕਸਾਈਡ ਜਿਹੜਾ ਹੈ ਇਹ ਸਾਡੇ ਸਰੀਰ ਦਾ ਲਚਕੀਲਾਪਨ, ਤੇ ਫਿਰ ਉੱਥੇ ਜਦੋਂ ਨਾੜੀਆਂ ਤੁਹਾਡੀਆਂ ਉਹਨਾਂ ਦਾ ਫੈਲਣ ਦਾ ਸੁੰਗੜਨ ਦਾ ਹੈਗਾ, ਫਲੈਕਸੀਬਿਲਿਟੀ ਹੋਏਗੀ ਜਿੰਨੀ ਹੋਈ ਤੇ ਓਨਾ ਹੀ ਬਲੱਡ ਦਾ ਸਟਰਕਚਰ ਵਧੀਆ ਰਹੇਗਾ।
ਜੀ।
ਜਿੰਨੀ ਇਹ ਫੈਲਣ ਦੀ ਕਪੈਸਿਟੀ ਘਟਦੀ ਹੈ, ਓਨਾ ਹੀ ਬੁਰਾ ਅਸਰ ਬਲੱਡ ਦੇ ਉੱਤੇ ਪੈਂਦਾ, ਹਾਰਟ ਦੇ ਉੱਤੇ ਪੈਣਾ ਹੀ ਪੈਂਦਾ।
ਜੀ।
ਸੋ ਇਹ ਬਹੁਤ ਸਾਰੇ ਜਿਹੜੇ ਕਾਰਨ ਨੇ। ਇੱਕ ਹੋਰ ਕਾਰਨ ਜਿਹੜਾ ਉਹ ਫਿਜ਼ੀਕਲ ਐਕਟੀਵਿਟੀ ਦਾ ਘੱਟ ਹੋਣਾ। ਜਿਉਂ-ਜਿਉਂ ਤੁਹਾਡੀਆਂ ਫਿਜ਼ੀਕਲ ਐਕਟੀਵਿਟੀਜ਼ ਘੱਟ ਹੁੰਦੀਆਂ ਨੇ ਤੇ ਤਿਉਂ-ਤਿਉਂ ਜਿਹੜਾ ਬਲੱਡ ਹੈ ਇਹ ਗਾੜਾ ਹੋਣ ਲੱਗਦਾ, ਕਿਉਂਕਿ ਉਹਦਾ ਪੰਪਿੰਗ, ਉਹਦੀ ਸਪੀਡ ਜਿਹੜੀ ਹੈ ਉਹ ਘੱਟ ਜਾਂਦੀ ਹੈ।
ਜੀ।
ਕਿਉਂਕਿ ਜਦੋਂ ਜਿਹੜਾ ਬੰਦਾ ਰੈਸਟ ਬੈਠਾ ਉਹਦਾ ਦਿਲ ਦਾ ਦਿਲ ਦੀ ਧੜਕਣ ਜਿਹੜੀ ਹੈ ਬਹੁਤ ਨਾਰਮਲ ਜਿਹੀ ਹੁੰਦੀ ਹੈ, ਉਹਨੂੰ ਕਦੇ ਵੀ ਤੇਜ਼ ਨਹੀਂ ਕੀਤਾ। ਜਦੋਂ ਤੇਜ਼ ਨਹੀਂ ਕਰਦਾ, ਉਹ ਪੰਪਿੰਗ ਜਿਹੜੀ ਹੋਣੀ ਆ, ਜਿਹੜੀ ਉਹ ਜਿਹੜਾ ਕਚਰਾ ਸਾਫ਼ ਹੋ ਕੇ ਤੇਜ਼ ਫਲੋ ਦੇ ਵਿੱਚ ਉਹ ਕਿਡਨੀਆਂ ਨੇ ਬਾਹਰ ਕੱਢ ਦੇਣਾ ਸੀ, ਉਹ ਕਚਰਾ ਵਿੱਚ ਹੀ ਰਹਿ ਜਾਂਦਾ, ਨਾੜੀਆਂ ਦੇ ਵਿੱਚ ਇਕੱਠਾ ਲੱਗਾ, ਉਹ ਉੱਥੋਂ ਨਾਲ ਜੁੜਦਾ ਰਹਿੰਦਾ ਤੇ ਹੋਰ ਖੂਨ ਨੂੰ ਗਾੜ੍ਹਿਆਂ ਕਰਦਾ ਰਹਿੰਦਾ।
ਜੀ।
ਸੋ ਇਹ ਵੀ ਇੱਕ ਵੱਡਾ ਕਾਰਨ ਬਣ ਜਾਂਦਾ। ਸੋ ਇਹੀ ਕਾਰਨ ਨੇ ਜਿਨ੍ਹਾਂ ਦੇ ਕਰਕੇ ਸਾਡਾ, ਕਿਉਂਕਿ ਲਾਈਫ ਸਟਾਈਲ ਨਾਲ ਸੰਬੰਧਿਤ ਸਾਰੇ ਕਾਰਨ ਨੇ, ਉਹ ਸਾਰੇ ਆਪਣੇ ਆਪਣੇ ਵੱਸ ਦੇ ਹੀ ਨੇ, ਕਿਸੇ ਹੋਰ ਦੇ ਵਾਸਤੇ ਤਾਂ ਹੈ ਨਹੀਂ, ਜਿਹੜੇ ਅੱਜ ਇਹ ਵੱਡਾ ਸਮੱਸਿਆ ਦਾ ਕਾਰਨ ਬਣ ਰਹੇ ਨੇ। ਇਹਦੇ ਤੋਂ ਜਿਹੜੇ ਖਤਰੇ ਨੇ ਉਹ ਬੜੇ ਗੰਭੀਰ ਨੇ।
ਜੀ।
ਪਹਿਲਾ ਤਾਂ ਖਤਰਾ ਹੈ ਹਾਰਟ ਅਟੈਕ ਦਾ ਖਤਰਾ ਕਈ ਗੁਣਾ ਵੱਧ ਜਾਂਦਾ। ਜਿਹਦਾ ਵੀ ਬਲੱਡ ਗਾੜਾ ਆ, ਉਹਨਾਂ ਦਾ ਜਿਹੜਾ ਹਾਰਟ ਅਟੈਕ ਦਾ ਹੋਣ ਦਾ ਖਤਰਾ ਉਹ ਆਮ ਬੰਦਿਆਂ ਨਾਲੋਂ ਸੱਠ ਪਰਸੈਂਟ ਜ਼ਿਆਦਾ ਹੁੰਦਾ।
ਜੀ।
ਠੀਕ ਹੈ। ਸੋ ਇੱਕ ਤੇ ਇਹ ਹੈਗਾ ਤੇ ਤੁਹਾਨੂੰ ਹਾਰਟ ਹਾਰਟ ਅਟੈਕ ਜਦੋਂ ਹੁੰਦਾ ਤੇ ਪਤਾ ਹੀ ਹੈ ਕਿੰਨੇ ਪਰਸੈਂਟ ਲੋਕ ਫਿਰ ਬਚਦੇ ਨੇ।
ਜੀ ਬਿਲਕੁਲ।
ਅੱਜ ਕੱਲ੍ਹ ਤੇ ਸੁੱਤੇ ਹੀ ਸੌਂ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ। ਸੋ ਇਹ ਤੇ ਸਡਨਲੀ ਜ਼ਿੰਦਗੀ ਨੂੰ ਖਤਮ ਹੀ ਕਰ ਦੇਣਾ, ਤੇ ਬੜਾ ਵੱਡਾ ਇੱਕ ਖਤਰਾ। ਠੀਕ ਹੈ। ਦੂਸਰਾ ਹੋਰ ਖਤਰਾ ਜਿਹੜਾ ਹੈ, ਇਹ ਜਿੰਦੇ ਜੀ ਜ਼ਿੰਦਗੀ ਨੂੰ ਨਰਕ ਬਣਾ ਦਿੰਦਾ ਜਿਹੜਾ, ਉਹ ਹੈ ਸਟ੍ਰੋਕ।
ਜੀ।
ਜਿੰਨਾ ਬਲੱਡ ਗਾੜਾ ਹੋਏਗਾ ਤੇ ਉਹਦੇ ਨਾਲ ਸਟ੍ਰੋਕ ਦਾ ਖਤਰਾ ਜਿਹੜਾ, ਯਾਨੀ ਕਿ ਅਧਰੰਗ ਹੋਣ ਦਾ, ਦਿਮਾਗ ਦੀ ਨਸ ਦੇ ਉੱਤੇ ਪ੍ਰੈਸ਼ਰ ਪਿਆ ਔਰ ਖੂਨ ਉੱਤੇ ਬਲੀਡਿੰਗ ਹੋ ਗਈ ਤੇ ਦਿਮਾਗ ਨੇ ਸਰੀਰ ਨੂੰ ਕੰਟਰੋਲ ਕਰਨਾ ਬੰਦ ਕਰ ਦਿੱਤਾ।
ਜੀ।
ਉਹ ਬੰਦਾ ਤੇ ਫਿਰ ਦੂਸਰਿਆਂ ਦੇ ਉੱਤੇ ਖਾਣ ਪੀਣ ਤੇ ਲੈ ਕੇ ਸਾਰ ਦਿਨਚਰਿਆ ਵਾਸਤੇ ਦੂਸਰਿਆਂ ਤੇ ਡਿਪੈਂਡ ਹੋ ਜਾਂਦਾ, ਆਪਣੀ ਜ਼ਿੰਦਗੀ ਤੇ ਖਤਮ, ਬੈੱਡ ਤੇ ਪਿਆ ਰਹੇਗਾ, ਨਾ ਉੱਠ ਸਕਦਾ ਨਾ ਫਿਰ ਸਕਦਾ। ਸੋ ਨਰਕ ਨਾਲੋਂ ਵੀ ਮਾੜੀ ਜ਼ਿੰਦਗੀ ਮੈਂ ਉਹਨੂੰ ਕਹਿੰਦਾ ਉਹਦਾ ਖਤਰਾ ਹੈ।
ਜੀ।
ਸੋ ਇਹ ਬੜਾ ਵੱਡਾ ਖਤਰਾ। ਤੀਸਰਾ ਜਿਹੜਾ ਹੈਗਾ ਬਲੱਡ ਕਲੌਟਿੰਗ ਜਿਹੜੀਆਂ ਬਣਦੀਆਂ, ਤੁਸੀਂ ਅਕਸਰ ਦੇਖਿਆ ਹੋਵੇਗਾ ਜਿਨ੍ਹਾਂ ਦਾ ਵੀ ਬਲੱਡ ਗਾੜਾ ਹੁੰਦਾ, ਫਿਰ ਇੱਕ ਇੱਕ ਜਗ੍ਹਾ ਆ ਜਾਂਦੀ ਹੈ ਕਿ ਉਹ ਜਦੋਂ ਬਰੀਕ ਨਾੜੀਆਂ ਥਾਣੀ ਨਹੀਂ ਲੰਘਦਾ ਤੇ ਪਿੱਛੋਂ ਪ੍ਰੈਸ਼ਰ ਪੈਂਦਾ ਤੇ ਉੱਥੋਂ ਨਾੜੀ ਫਟ ਜਾਂਦੀ ਹੈ ਤੇ ਸਕਿਨ ਦੇ ਉੱਤੇ ਫਿਰ ਲਾਲ ਲਾਲ ਧੱਬੇ ਬਣ ਜਾਂਦੇ ਨੇ ਤੇ ਉਹ ਫਿਰ ਹੌਲੀ ਹੌਲੀ ਕਾਲੇ ਹੁੰਦੇ ਰਹਿੰਦੇ ਨੇ, ਫਿਰ ਉੱਥੇ ਡੈਡ ਸੈੱਲ ਬਣ ਜਾਂਦੇ ਨੇ, ਸਕਿਨ ਉੱਤੋਂ ਲੱਥਦੀ ਰਹਿੰਦੀ ਹੈ। ਸੋ ਬਹੁਤ ਸਾਰੀਆਂ ਉੱਥੇ ਸਮੱਸਿਆਵਾਂ ਜਿਹੜੀਆਂ ਪੈਦਾ ਕਰਦਾ ਹੈ। ਸੋ ਇਹ ਵੀ ਉਹਦੇ ਕਰਕੇ ਇੱਕ ਵੱਡਾ ਖਤਰਾ ਬਣਿਆ ਰਹਿੰਦਾ। ਅਗਲੀ ਹੈ ਕਿ ਥਕਾਵਟ ਰਹੇਗੀ ਫਿਰ ਬੰਦੇ ਨੂੰ, ਜਿਹੜਾ ਹੋ ਜਾਏਗਾ ਉਹਦਾ ਸਿਰ ਨੂੰ ਚੱਕਰ ਜਾਂਦੇ ਰਹਿਣਗੇ ਜਾਂ ਉਹਨੂੰ ਥਕਾਵਟ ਤੋਂ ਕੰਮ ਕਰੇਗਾ ਥੋੜ੍ਹਾ ਛੇਤੀ ਥੱਕੇਗਾ, ਪੌੜੀਆਂ ਚੜ੍ਹੇਗਾ ਤੇ ਉਹਨੂੰ ਸਾਹ ਫੁੱਲੇਗਾ। ਰੀਜ਼ਨ ਕੀ ਹੈ ਕਿ ਜਿੰਨਾ ਖੂਨ ਗਾੜਾ ਹੋਏਗਾ ਉਨਾ ਹੀ ਲਾਲ ਰਕਤ ਕੋਸ਼ਿਕਾਵਾਂ ਦੀ ਆਕਸੀਜਨ ਕੈਰੀ ਕਰਨ ਦੀ ਤੇ ਨਿਊਟ੍ਰੀਸ਼ਨ ਕੈਰੀ ਕਰਨ ਦੀ ਕਪੈਸਿਟੀ ਘਟਦੀ ਹੈ।
ਜੀ।
ਤੇ ਨਾਲੇ ਉਹ ਹੁਣ ਜਿਹੜਾ ਗਾੜਾ ਖੂਨ ਉਹਦੀ ਸਪੀਡ ਵੀ ਘੱਟ ਜਾਣੀ ਹੈ, ਉਹਨੇ ਪ੍ਰੋਪਰਲੀ ਫਲੋ ਨਹੀਂ ਕਰਨਾ, ਸੈੱਲਾਂ ਤੱਕ ਪ੍ਰੋਪਰਲੀ ਜਾਣਾ ਨਹੀਂ, ਤੇ ਫਿਰ ਜਦੋਂ ਸੈੱਲ ਤੱਕ ਬਲੱਡ ਨਹੀਂ ਪ੍ਰੋਪਰਲੀ ਸਹੀ ਢੰਗ ਨਾਲ ਜਾ ਪਾ ਰਿਹਾ ਤੇ ਉਹਨੇ ਪੋਸ਼ਣ ਕਿੱਥੋਂ ਪਹੁੰਚਾਉਣਾ ਹੈ, ਆਕਸੀਜਨ ਕਿੱਥੋਂ ਪਹੁੰਚਾਉਣੀ ਹੈ। ਤੇ ਉਹਦੇ ਕਰਕੇ ਇਹ ਜਿਹੜੀ ਸਮੱਸਿਆ ਥਕਾਨ ਰਹਿਣਾ ਤੇ ਸਿਰ ਨੂੰ ਚੱਕਰ ਆਈ ਜਾਣਾ ਜਾਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਇਹ ਵੀ ਬਣਦੀਆਂ ਨੇ। ਸੋ ਇਹ ਸਾਰੀਆਂ ਹੀ ਸਮੱਸਿਆ ਜਿਹੜੀਆਂ ਹੈਗੀਆਂ ਨੇ ਖਤਰੇ, ਇਹ ਜੀਵਨ ਨੂੰ ਛੋਟਿਆਂ ਕਰਦੇ ਨੇ ਜਾਂ ਜ਼ਿੰਦਗੀ ਨੂੰ ਜੀਣ ਲਾਇਕ ਜ਼ਿੰਦਗੀ ਤਾਂ ਨਹੀਂ ਰਹਿਣ ਦਿੰਦੇ। ਤੇ ਸੋ ਇਹ ਇਹਨਾਂ ਖਤਰਿਆਂ ਤੋਂ ਸਭ ਤੋਂ ਬਚਣਾ ਹੀ ਚਾਹੀਦਾ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਜਿਹੜੇ ਸਾਡੇ ਦੋਸਤ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਵੇਂ ਪੁਰਾਣੇ ਦੋਸਤ ਮਿਲ ਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣ, ਕਿਉਂਕਿ ਤੁਹਾਡੇ ਲਾਈਕ ਤੇ ਸ਼ੇਅਰ ਦੇ ਨਾਲ ਇਹ ਜਾਣਕਾਰੀਆਂ ਜ਼ਿਆਦਾ ਲੋਕਾਂ ਤੱਕ ਪਹੁੰਚਦੀਆਂ ਹਨ। ਆਜੋ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਫਿਰ ਉਹ ਕਿਹੜੇ ਕੁਦਰਤੀ ਤਰੀਕੇ ਹਨ ਜਿਨ੍ਹਾਂ ਦੇ ਨਾਲ ਇਹ ਸਮੱਸਿਆ ਨੂੰ ਠੀਕ ਕੀਤਾ ਜਾ ਸਕਦਾ ਹੈ?
ਜੀ ਦੇਖੋ, ਕੁਦਰਤ ਨੇ ਸਾਰੇ ਹੀ ਸਮੱਸਿਆਵਾਂ ਦੇ ਹੱਲ ਵੀ ਦਿੱਤੇ ਹੋਏ।
ਜੀ।
ਪਹਿਲਾ ਕੰਮ ਤੇ ਜਿਹੜਾ ਕਰਨਾ ਹੈ ਕਿ ਜਿਹੜੇ ਕਾਰਨ ਨੇ ਉਹਨਾਂ ਸਾਰਿਆਂ ਨੂੰ ਹੀ ਆਪਣੇ ਸਾਡੇ ਨੇ ਉਹਨਾਂ ਨੂੰ ਠੀਕ ਕਰਨਾ, ਠੀਕ ਹੈ।
ਜੀ
ਜੇ ਅਸੀਂ ਜੰਕ ਫੂਡ ਖਾ ਰਹੇ ਹਾਂ ਤਾਂ ਉਹਦੀ ਜਗ੍ਹਾ ਤੇ ਚੰਗਾ ਘਰ ਦਾ ਬਣਿਆ ਤਾਜ਼ਾ ਖਾਣਾ, ਮੇਰੀ ਜਿਹੜੀ ਭਾਸ਼ਾ 'ਚ ਮੈਂ ਕਹਿੰਦਾ ਹੁੰਦਾ ਜਿੰਦਾ ਖਾਣਾ, ਉਹ ਖਾਣਾ ਸ਼ੁਰੂ ਕਰੋ।
ਜੀ,
ਅਗਰ ਕੋਲਡ ਡਰਿੰਕ ਵਗੈਰਾ ਪੀਂਦੇ ਹੋ, ਦਾਰੂ ਜ਼ਿਆਦਾ ਪੀਂਦੇ ਹੋ ਤਾਂ ਉਹਨੂੰ ਬੰਦ ਕਰੋ।
ਜੀ।
ਸਮੋਕਿੰਗ ਪੀਂ ਕਰਦੇ ਹੋ ਜਾਂ ਨਹੀਂ ਕਰਦੇ ਤੇ ਐਸੀ ਜਗ੍ਹਾ ਤੇ ਜਾਂਦੇ ਰਹਿੰਦੇ ਹੋ ਜਿੱਥੇ ਸਮੋਕਿੰਗ ਹੁੰਦੀ ਹੈ, ਪੈਸਿਵ ਸਮੋਕਿੰਗ ਤੁਹਾਡੇ ਪਹੁੰਚਦੀ ਹੈ, ਉਸ ਤੋਂ ਬਚੋ।
ਜੀ।
ਅਗਲਾ ਜਿਹੜਾ ਕੰਮ ਹੈ ਕਿ ਸਟ੍ਰੈਸ ਅਗਰ ਆ ਰਹੀ ਹੈ ਤਾਂ ਉਹਨੂੰ ਸਟ੍ਰੈਸ ਨੂੰ ਵੀ ਕੰਟਰੋਲ ਕਰੋ। ਚਿੰਤਾ ਰੱਖਿਆ ਤਾਂ ਕੋਈ ਹੱਲ ਹੋਣਾ ਨਹੀਂ, ਚਿੰਤਾ ਦਾ ਤਾਂ ਕੋਈ ਇਲਾਜ ਵੀ ਨਹੀਂ ਹੈ।
ਜੀ ਬਿਲਕੁਲ।
ਸੋ ਇਹ ਤੇ ਆਪ ਹੀ ਕਰਨਾ ਹੁੰਦਾ, ਹਰ ਇਨਸਾਨ ਆਪਣੀ ਸਟ੍ਰੈਸ ਨੂੰ ਆਪ ਹੀ ਮੈਨੇਜ ਕਰ ਸਕਦਾ ਹੈ ਤੇ ਉਹਦੇ ਵਾਸਤੇ ਮੈਡੀਟੇਸ਼ਨ ਕਰਨਾ ਜਾਂ ਹੋਰ ਜਿਹੜੀਆਂ ਯੋਗ ਸਾਧਨਾ ਨੇ ਉਹਨਾਂ ਦਾ ਸਹਾਰਾ ਲਿਆ ਜਾ ਸਕਦਾ। ਹੋਰ ਜਿਹੜੇ ਕਾਰਨ ਨੇ ਜਿਵੇਂ ਜਿਵੇਂ ਨਾਈਟ੍ਰੇਟਸ ਜਿਹੜੇ ਜਿਹੜੇ ਬਲੱਡ ਖੂਨ 'ਚ ਘਟਦੇ ਨੇ, ਸਰੀਰ 'ਚ ਘਟਦੇ ਨੇ ਤੇ ਨਾਈਟ੍ਰਿਕ ਆਕਸਾਈਡ ਘੱਟ ਬਣਦਾ, ਤੇ ਉਹਦੇ ਵਾਸਤੇ ਅਸੀਂ ਉਹ ਵੀ ਹੱਲ ਕਰ ਸਕਦੇ ਹਾਂ ਕਿ ਗ੍ਰੀਨ ਲੀਵਸ ਲੈਣੇ ਸ਼ੁਰੂ ਕਰੋ।
ਜੀ।
ਸੋ ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਬਲੱਡ ਥਿਨਰ ਦੇ ਤੌਰ ਤੇ ਕੰਮ ਕਰਦੀਆਂ, ਖੂਨ ਨੂੰ ਪਤਲਿਆ ਕਰਨ ਦਾ ਕੰਮ ਕਰਦੀਆਂ।
ਜੀ।
ਸੋ ਉਹਦੇ ਵਿੱਚੋਂ ਜਿਹੜੀ ਪਹਿਲੇ ਨੰਬਰ ਤੇ ਆ ਜਾਂਦੀ ਹੈ ਉਹ ਹੈ ਓਮੇਗਾ ਥ੍ਰੀ ਫੈਟੀ ਐਸਿਡਸ।
ਜੀ।
ਠੀਕ ਹੈ, ਕਿਉਂਕਿ ਫੈਟ ਜਿਹੜੀ ਹੈ ਉਹ ਉਹਨਾਂ ਦੇ ਵਿੱਚ ਸਭ ਤੋਂ ਜ਼ਰੂਰੀ ਫੈਟ ਜਿਹੜੀ ਹੈ ਸਾਡੇ ਲਈ ਉਹ ਹੈ ਓਮੇਗਾ ਥ੍ਰੀ। ਤੋ ਇਹਦੇ ਸੋਰਸ ਜਿਹੜੇ ਨੇ, ਜਿਵੇਂ ਅਖਰੋਟ ਹੋ ਗਿਆ, ਅਲਸੀ ਹੋ ਗਈ ਫਿਰ ਚੀਆ ਸੀਡ ਹੋ ਗਏ, ਇਹ ਐਸੀਆਂ ਕੁਝ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਓਮੇਗਾ ਥ੍ਰੀ ਫੈਟਸ ਹੁੰਦੀਆਂ ਨੇ।
ਜੀ,
ਜਾਂ ਫਿਰ ਜਿਹੜੇ ਵੈਜੀਟੇਰੀਅਨ ਨਹੀਂ ਹੈਗੇ, ਨਾਨ ਵੈਜ ਖਾਂਦੇ ਨੇ, ਉਹਨਾਂ ਵਾਸਤੇ ਫਿਸ਼ ਆਇਲ ਹੈਗਾ।
ਜੀ।
ਲੇਕਿਨ ਇਹ ਜਿਹੜਾ ਓਮੇਗਾ ਥ੍ਰੀ ਹੈ, ਇਹ ਕੁਛ ਹੀ ਮਛਲੀਆਂ ਦੇ ਵਿੱਚ ਹੁੰਦਾ, ਹਰ ਇੱਕ ਮਛਲੀ ਦੇ ਵਿੱਚ ਨਹੀਂ ਹੁੰਦਾ। ਸੋ ਇਹ ਕੁਛ ਨੈਚੁਰਲ ਜਿਹੜੀਆਂ ਹੈਗੇ ਨੇ sources omega three fatty acid ਦੇ, ਜਿਨ੍ਹਾਂ ਨੂੰ ਲੈ ਕੇ ਇਹਨੂੰ ਪੂਰਾ ਕੀਤਾ ਜਾ ਸਕਦਾ ਤੇ ਇਹ ਖੂਨ ਨੂੰ ਪਤਲਿਆਂ ਕਰਨ ਦੇ ਵਿੱਚ ਬੜਾ ਸਹਾਇਕ ਹੈ।
ਜੀ।
ਸੋ ਦੂਸਰਾ ਜਿਹੜਾ ਹੈਗਾ ਹੈ ਕਿ ਉਹ ਆ ਜਾਂਦਾ ਲਸਣ। ਲਸਣ ਦੀ ਜਿਹੜੀਆਂ ਤੁਰੀਆਂ ਨੇ ਉਹ ਖੂਨ ਨੂੰ ਪਤਲਿਆਂ ਕਰਨ ਦਾ ਬਹੁਤ ਹੀ ਵਧੀਆ ਕੰਮ ਕਰਦੀਆਂ ਨੇ। ਸੋ ਉਹਦੇ ਖਾਣ ਦਾ ਤਰੀਕਾ ਇਹ ਹੈਗਾ ਕਿ ਦੋ ਤੋਂ ਤਿੰਨ ਤੁਰੀਆਂ, ਇੱਕ ਤੋਂ ਲੈ ਕੇ ਤਿੰਨ ਰੱਖ ਸਕਦੇ ਆਪਣੀ ਆਪਣੀ ਕਪੈਸਿਟੀ ਦੇ ਹਿਸਾਬ ਨਾਲ। ਸ਼ੁਰੂ ਦੇ ਵਿੱਚ ਇੱਕ ਹੀ ਲਓ, ਫਿਰ ਦੋ ਵਧਾਓ, ਫਿਰ ਵੱਧ ਤੋਂ ਤਿੰਨ ਕਰ ਸਕਦੇ ਹਾਂ। ਲੇਕਿਨ ਇਹਨੂੰ ਖਾਣ ਤੋਂ ਪਹਿਲਾਂ ਇਹਨੂੰ ਪਹਿਲੇ ਬਰੀਕ ਬਰੀਕ ਕੱਟ ਦਿਓ।
ਜੀ।
ਬਰੀਕ ਬਰੀਕ ਕੱਟ ਕੇ ਤੇ ਇਹਨੂੰ ਅੱਠ ਦਸ ਮਿੰਟ ਵਾਸਤੇ ਛੱਡ ਦਿਓ। ਇਹਦੇ ਨਾਲ ਕੀ ਹੁੰਦਾ ਹੈ ਕਿ ਇਹਦੇ ਵਿੱਚ ਜਿਹੜਾ ਐਲਿਸਿਨ ਐਸਿਡ ਹੈ ਉਹ ਐਕਟਿਵ ਹੋ ਜਾਂਦਾ ਹੈ।
ਜੀ।
ਕੱਟ ਕੇ ਜਦੋਂ ਹਵਾ ਦੇ ਸੰਪਰਕ 'ਚ ਆਉਂਦਾ ਤਾਂ ਉਹ ਜ਼ਿਆਦਾ ਐਕਟਿਵ ਹੋ ਜਾਂਦਾ ਤੇ ਜ਼ਿਆਦਾ ਵਧੀਆ ਅਸਰ ਕਰਦਾ। ਤੇ ਫਿਰ ਉਹਨੂੰ ਖੂਬ ਚਬਾ ਚਬਾ ਕੇ ਬਸ ਉਹਨੂੰ ਖਾ ਲਓ। ਤੇ ਇਹ ਕੰਮ ਕਰਨਾ ਸਵੇਰੇ ਖਾਲੀ ਪੇਟ।
ਜੀ।
ਹਾਂਜੀ। ਸੋ ਇਹ ਖੂਨ ਨੂੰ ਬੜੀ ਜਲਦੀ ਪਤਲਿਆਂ ਕਰਦਾ। ਅਗਲੀ ਜਿਹੜੀ ਕੁਦਰਤ ਨੇ ਸਾਨੂੰ ਔਸ਼ਧੀ ਦਿੱਤੀ ਹੈ ਉਹ ਹੈਗਾ ਅਦਰਕ। ਸੋ ਅਦਰਕ ਦੇ ਵਿੱਚ ਤੇ ਐਂਟੀ ਇਨਫਲੇਮੇਟਰੀ ਗੁਣ ਵੀ ਨੇ ਤੇ ਨਾਲ ਖੂਨ ਨੂੰ ਪਤਲਿਆਂ ਕਰਨ ਦੇ ਵੀ ਗੁਣ ਹੈਗੇ ਨੇ। ਸੋ ਅਦਰਕ ਨੂੰ ਜ਼ਿਆਦਾਤਰ ਸਬਜ਼ੀਆਂ ਦੇ ਵਿੱਚ ਸ਼ਾਮਲ ਕਰੋ। ਵੈਸੇ ਵੀ ਇਹਨੂੰ ਤੁਸੀਂ ਇੱਕ ਇੰਚ ਦਾ ਟੁਕੜਾ ਲੈ ਕੇ ਤੇ ਉਹਨੂੰ ਤੁਸੀਂ ਕੁੱਟ ਕੇ ਤੇ ਪਾਣੀ 'ਚ ਉਬਾਲ ਕੇ ਇਕੱਲਾ ਵੀ ਲੈ ਸਕਦੇ ਹੋ, ਜਾਂ ਅਦਰਕ ਵਾਲੀ ਚਾਹ ਵੀ ਲੈ ਸਕਦੇ ਹੋ, ਬਲੈਕ ਟੀ ਜਿਹੜੀ ਹੈ ਜਾਂ ਗ੍ਰੀਨ ਟੀ ਉਹਦੇ 'ਚ ਪਾ ਲਓ ਇਹਨੂੰ ਤੇ ਉੱਥੇ ਵੀ ਅਦਰਕ ਲੈ ਸਕਦੇ ਹੋ। ਸੋ ਅਦਰਕ ਜਿਹੜਾ ਇਹ ਕਾਫੀ ਫਾਇਦਾ ਇਹਦੇ 'ਚ ਕਰ ਕਰ ਦਿੰਦਾ ਤੁਹਾਨੂੰ। ਸੋ ਇਹ ਕੁਛ ਐਸੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਇਸ ਤਰ੍ਹਾਂ ਲੈ ਸਕਦੇ। ਬਾਕੀ ਹੈ ਕਿ ਪਾਣੀ ਜ਼ਿਆਦਾ ਪੀਓ।
ਜੀ।
ਠੀਕ ਹੈ, ਹਰ ਇਨਸਾਨ ਨੂੰ ਚਾਹੀਦਾ ਕਿ ਘੱਟੋ ਘੱਟ ਅੱਠ ਸੌ ਗਲਾਸ, ਦਸ ਗਲਾਸ ਜਿਹੜਾ ਪਾਣੀ ਹੈ ਉਹ ਚੌਵੀ ਘੰਟਿਆਂ 'ਚ ਜ਼ਰੂਰ ਪੀਵੇ। ਠੀਕ ਹੈ, ਉਹਦੇ 'ਚ ਮੋਸਟਲੀ ਸਾਡਾ ਪਾਣੀ ਜਿਹੜਾ ਉਹ ਦਿਨ ਦਿਨ ਦੇ ਵਿੱਚ ਹੀ ਹੋਣਾ ਚਾਹੀਦਾ। ਜੇ ਜੋ ਸ਼ਾਮ ਪੈਂਦੀ ਹੈ ਤਾਂ ਪਾਣੀ ਘੱਟਦਾ ਜਾਵੇ, ਜੇ ਸਵੇਰੇ ਉੱਠਦਿਆਂ ਸਾਰ ਹੀ ਸਭ ਤੋਂ ਵੱਧ ਪਾਣੀ ਹੋਣਾ ਚਾਹੀਦਾ।
ਜੀ।
ਘੱਟੋ ਘੱਟ ਤਿੰਨ ਗਲਾਸ ਪਾਣੀ ਤਾਂ ਸਵੇਰੇ ਉੱਠਦੇ ਹੀ ਕੋਸਾ ਕਰਕੇ ਉਹਨੂੰ ਗਰਮ ਕਰਕੇ ਪੀ ਲੈਣਾ ਚਾਹੀਦਾ। ਤੇ ਉਸ ਤੋਂ ਬਾਅਦ ਜਿਹੜਾ ਅੱਗੇ ਪਾਣੀ ਹੈ ਉਹ ਖਾਣੇ ਦੇ ਤੇ ਪਾਣੀ ਦੇ ਵਿੱਚ ਇੱਕ ਘੰਟੇ ਦਾ ਫਾਸਲਾ ਜ਼ਰੂਰ ਰੱਖ ਕੇ ਪੀਓ। ਅਗਰ ਖਾਣਾ ਖਾ ਲਿਆ ਤਾਂ ਫਿਰ ਇੱਕ ਘੰਟਾ ਪਾਣੀ ਨਾ ਪੀਓ, ਤੇ ਜੇ ਪਾਣੀ ਪੀ ਲਿਆ ਤਾਂ ਫਿਰ ਇੱਕ ਘੰਟਾ ਖਾਣਾ ਨਹੀਂ ਚਾਹੀਦਾ।
ਜੀ।
ਸੋ ਇਹ ਧਿਆਨ ਰੱਖਦੇ ਹੋਏ ਆਪਣਾ ਪਾਣੀ ਉਸ ਖਾਣੇ ਦੇ ਹਿਸਾਬ ਨਾਲ ਉਹਨੂੰ ਡਿਜ਼ਾਈਨ ਕਰ ਲਓ ਕਿ ਕਦੋਂ ਕਦੋਂ ਮੈਂ ਇਹਨੂੰ ਪੀਆਂ ਤੇ ਉਹ ਮੈਕਸੀਮਮ ਮੈਨੂੰ ਮਿਲੇ, ਤੇ ਅੱਠ ਤੋਂ ਦਸ ਗਲਾਸ ਜਿਹੜਾ ਪਾਣੀ ਉਹ ਜ਼ਰੂਰ ਪੀਓ। ਸੋ ਇਹ ਖੂਨ ਨੂੰ ਪਤਲਿਆਂ ਰੱਖਣ ਦੇ ਜਿਹੜੇ ਨੇ ਇਹ ਇਹ ਤਰੀਕੇ ਹੈਗੇ ਨੇ। ਇੱਕ ਚੀਜ਼ ਹੋਰ ਹੈਗੀ ਹੈ ਕਿ ਕਦੇ ਵੀ ਅਗਰ ਪਿਸ਼ਾਬ ਆਇਆ ਤਾਂ ਉਹਨੂੰ ਰੋਕ ਕੇ ਨਾ ਰੱਖੋ।
ਜੀ।
ਇਹ ਵੀ ਬੜਾ ਅਸਰ ਪਾਉਂਦਾ ਜੀ, ਕਿਉਂਕਿ ਜਦੋਂ ਯੂਰਿਨ ਬਲੈਡਰ ਭਰ ਜਾਂਦਾ ਆ ਤੇ ਫਿਰ ਰਿਵਰਸ ਇਫੈਕਟ ਪੈਂਦਾ ਕਿਡਨੀਆਂ ਦੇ ਉੱਤੇ, ਉਹ ਪ੍ਰੋਪਰਲੀ ਫਿਲਟਰ ਨਹੀਂ ਕਰ ਪਾਉਂਦੀਆਂ ਗੰਦਗੀ ਜਿਹੜੀ ਹੈ। ਤੇ ਇਹ ਇਹਦਾ ਵੀ ਧਿਆਨ ਰੱਖੋ, ਕਦੇ ਵੀ ਪਿਸ਼ਾਬ ਨੂੰ ਰੋਕੋ ਨਾ, ਉਹਨੂੰ ਟਾਈਮ ਦੇ ਨਾਲ ਹੀ ਜਦ ਵੀ ਤੁਹਾਨੂੰ ਲੱਗਦਾ ਮਹਿਸੂਸ ਹੁੰਦਾ ਕਿ ਹੁਣ ਪਿਸ਼ਾਬ ਕਰਨ ਦਾ ਟਾਈਮ ਹੈ, ਤੁਹਾਨੂੰ ਕਰ ਦਿਓ। ਸੋ ਇਹ ਕੁਝ ਤਰੀਕੇ ਨੇ ਜਿਹੜੇ ਬਲੱਡ ਨੂੰ ਤੇਜ਼ੀ ਨਾਲ ਪਤਲਾ ਕਰ ਸਕਦੇ ਨੇ।
ਜੀ। ਸੋ ਸਰ ਜੀ, ਬਹੁਤ ਹੀ ਕੰਮ ਦੀਆਂ ਗੱਲਾਂ ਤੁਸੀਂ ਅੱਜ ਦੱਸੀਆਂ ਨੇ। ਐਸੀ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਗਾੜੇ ਹੋ ਚੁੱਕੇ ਖੂਨ ਨੂੰ ਕਿਵੇਂ ਕੁਦਰਤੀ ਤਰੀਕੇ ਦੇ ਨਾਲ ਠੀਕ ਕਰਨਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ Healthy Duniya. ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।